ਅੱਜ ਅਸੀਂ ਬੁਢਲਾਡਾ ਪੁਲਿਸ ਇੱਕ ਅਹਿਮ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਜੀ। ਪਿਛਲੇ ਦਿਨੀ ਇੱਕ ਸੌ ਸਤਾਸੀ ਨੰਬਰ ਐਫ ਆਈ ਆਰ ਦੇ ਵਿੱਚ ਸੈਕਸ਼ਨ ਇੱਕ ਸੌ ਨੌਂ, ਇੱਕ ਸੌ ਇਕਾਨਵੇਂ, ਇੱਕ ਸੌ ਨੱਬੇ, ਇਕਾਹਠ ਦੋ, ਪੱਚੀ ਆਰਮਸ ਐਕਟ, ਜਿਹੜੇ ਕਿ ਕੋਰਸਪੋਂਡਿੰਗ ਆਈ ਪੀ ਸੀ ਦੇ ਬਣ ਜਾਂਦੇ ਆ ਤਿੰਨ ਸੌ ਸੱਤ, ਇੱਕ ਸੌ ਅਠਤਾਲੀ, ਉਣੰਜਾ, ਇੱਕ ਸੌ ਵੀਹ ਬੀ ਤੇ ਪੱਚੀ ਆਰਮਸ ਐਕਟ। ਸੋ ਜੀ, ਇਹ ਵਾਰਦਾਤ ਇਸ ਤਰ੍ਹਾਂ ਹੋਈ ਸੀ ਕਿ ਦੋ ਪਾਰਟੀਆਂ ਦੇ ਵਿੱਚ ਆਪਸੀ ਅ, ਪਲਾਟ ਨੂੰ ਲੈ ਕੇ ਕੋਈ ਝਗੜਾ ਹੋਇਆ ਸੀ ਤੇ ਝਗੜਾ ਇਸ ਕਦਰ ਵਧਿਆ ਕਿ ਉੱਥੇ ਫਾਇਰਿੰਗ ਹੋ ਗਈ ਸੀ ਮੌਕੇ ਤੇ। ਸੋ ਇਹਦੇ ਵਿੱਚ ਇੱਕ ਬੰਦਾ ਗੁਰਿੰਦਰਜੀਤ ਸਿੰਘ ਇੰਜਰਡ ਸੀ। ਸੋ ਅ, ਬੁਢਲਾਡਾ ਪੁਲਿਸ ਨੇ ਸਵਿਫਟਲੀ ਐਕਸ਼ਨ ਲੈਂਦੇ ਹੋਏ ਅ, ਸਾਡੇ ਐਸਐਚਓ ਸੁਖਜੀਤ ਜੀ ਦੇ ਅੰਡਰ ਟੀਮਸ ਫਾਰਮ ਹੋਈਆਂ। ਅਸੀਂ ਲਗਾਤਾਰ ਉਹਨੂੰ ਟਰੈਕ ਕਰਦੇ ਰਹੇ ਸੀ ਤੇ ਵਿਦਇਨ ਅਠਤਾਲੀ ਆਵਰਸ ਅਸੀਂ ਚਾਰ ਅਕਿਊਜ਼ਡ ਉਹਦੇ ਚ ਫੜ ਲਏ ਸੀ, ਬਹਾਦਰ ਸਿੰਘ, ਬੋਹੜ ਸਿੰਘ, ਸ਼ੇਰਜੀਤ ਐਂਡ ਬਲਵਿੰਦਰ ਕੌਰ। ਸੋ ਇਹਨਾਂ ਤੋਂ ਇੱਕ ਬਾਰਾਂ ਬੋਰ ਰਾਈਫਲ ਰਿਕਵਰ ਹੋਈ ਸੀ, ਦੋ ਜਿੰਦਾ ਕਾਰਤੂਸ ਔਰ ਇੱਕ ਜਿਹੜਾ ਬਾਈਕ ਵਾਰਦਾਤ ਦੇ ਵਿੱਚ ਵਾਰਦਾਤ ਕਰਨ ਤੋਂ ਬਾਅਦ ਭੱਜੇ ਸੀ, ਉਹ 'ਚ ਯੂਜ਼ ਹੋਇਆ ਸੀ। ਸੋ ਅ, ਇਸੇ ਕੜ- ਅ, ਲੜੀ ਤਹਿਤ ਮੈਂ ਤੁਹਾਨੂੰ ਹੋਰ ਇੱਕ ਅਪਡੇਟ ਦੇਣਾ ਚਾਹੁੰਦਾ ਇਨਫੋਰਮੇਸ਼ਨ ਕਿ ਫਿਫਥ ਡੇ, ਅੱਜ ਬਾਰਾਂ ਸਤੰਬਰ ਪੰਜਵਾਂ ਦਿਨ ਹੈ ਇਸ ਵਾਰਦਾਤ ਹੋਈ ਨੂੰ, ਤੇ ਅਸੀਂ ਜਿਹੜੇ ਬਾਕੀ ਉਹਦੇ ਵਿੱਚ ਰਹਿੰਦੇ ਅਕਿਊਜ਼ਡ ਮੰਗਲ ਸਿੰਘ ਤੇ ਇੱਕ ਕਰਨ ਸਿੰਘ ਐਂਡ ਇੱਕ ਰਵੀ ਸਿੰਘ, ਇਹ ਜੁਵੇਨਾਈਲ ਹੈ ਜੀ, ਇਹ ਤਿੰਨ ਬੰਦੇ ਅਸੀਂ ਐਪਰੀਹੈਂਡ ਕੀਤੇ ਹੈ। ਸੋ ਇਹਨਾਂ ਤੋਂ ਜਿਹੜੀ ਰਿਕਵਰੀ ਹੋਈ ਹੈ, ਇੱਕ ਪਿਸਟਲ ਤਿੰਨ ਸੌ ਪੰਦਰਾਂ ਬੋਰ, ਇੱਕ ਅ, ਇੱਕ ਮੋਟਰਸਾਈਕਲ ਔਰ ਇੱਕ ਜਿੰਦਾ ਕਾਰਤੂਸ ਹੋਇਆ।
ਸਰ, ਇਹ ਜਿਹੜਾ ਅਸਲਾ ਹੈਗਾ, ਇਹ ਜਾਇਜ਼ ਜਾਂ ਨਜਾਇਜ਼ ਹੈ?
ਜੀ ਦੇਖੋ, ਜਿਹੜੀ ਬਾਰਾਂ ਬੋਰ ਰਾਈਫਲ ਇਹਦੇ ਚ ਯੂਜ਼ ਕੀਤੀ ਗਈ ਹੈ, ਉਹ ਲਾਇਸੈਂਸੀ ਵੈਪਨ ਹੈ ਬਹਾਦਰ ਸਿੰਘ ਦੇ ਨਾਮ ਤੇ, ਔਰ ਜਿਹੜਾ ਇਹ ਕੱਟਾ ਹੈਗਾ ਇਹ ਨਜਾਇਜ਼ ਅਸਲਾ ਹੈ ਜੀ।
ਇਹਦੇ ਤੇ ਤਫਤੀਸ਼ ਚ ਆਇਆ ਕੋਈ ਇਹਦੇ ਨਾਲ ਪਹਿਲਾਂ ਵੀ ਇਸ ਤਰ੍ਹਾਂ ਦੇ ਕੋਈ ਕ੍ਰਾਈਮ ਕੀਤੇ ਗਏ ਨੇ ਜਿਹੜਾ ਕੱਟਾ ਹੈ?
ਅ, ਬਿਲਕੁਲ ਜੀ, ਇਹ ਕੱਟਾ ਯੂਜ਼ ਕੀਤਾ ਗਿਆ ਕਿ ਨਹੀਂ ਉਹ ਅਸੀਂ ਚੈੱਕ ਆਊਟ ਕਰ ਰਹੇ ਹਾਂ, ਬਟ ਅਦਰਵਾਈਜ਼ ਜਿਹੜਾ ਇੱਕ ਮੰਗਾ ਸਿੰਘ, ਮੰਗਲ ਸਿੰਘ ਉਰਫ ਮੰਗਾ ਸਿੰਘ ਹੈ, ਇਹ ਸਾਨੂੰ ਪਤਾ ਲੱਗਿਆ ਕਿ ਆਲਰੇਡੀ ਕਈ ਕੇਸਿਸ ਦੇ ਵਿੱਚ ਇਹ ਬੰਦਾ ਵਾਂਟਡ ਸੀਗਾ। ਲੜਾਈ ਝਗੜੇ ਦੇ and attempt to murder we cases already registered. ਸੋ ਇਹ ਤਾਂ ਜੀ ਹੋਇਆ ਇੱਕ ਅਟੈਂਪਟ ਟੂ ਮਰਡਰ the case, ਔਰ ਇਸ ਤੋਂ ਇਲਾਵਾ ਵੀ ਮੈਂ ਤੁਹਾਨੂੰ ਇੱਕ ਅਪਡੇਟ ਦੇਣਾ ਚਾਹੁੰਦਾ ਕਿ ਪਿਛਲੇ ਦਿਨੀ ਇੱਕ ਅ, ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ। ਸੋ ਉਹ ਵੀਡੀਓ ਪੂਰੇ ਬੁਢਲਾਡਾ ਸ਼ਹਿਰ ਦੇ ਵਿੱਚ ਕਾਫੀ ਵਾਇਰਲ ਹੋ ਰਹੀ ਸੀ। ਸੋ ਉਸ ਤੇ ਵੀ ਦੇਖੋ ਸਾਡੇ ਐਸਐਚਓ ਸੁਖਜੀਤ ਨੇ ਐਂਡ ਇੰਟੈਲੀਜੈਂਸ ਟੀਮ ਸਾਡੀਆਂ ਲੱਗੀਆਂ ਹੋਈਆਂ ਸੀਗੀਆਂ, ਖੁਫੀਆ ਸੋਰਸਸ ਰਾਹੀਂ ਅਸੀਂ ਲਗਾਤਾਰ ਉਸ ਨੂੰ ਟਰੈਕ ਕਰਨ ਦੀ ਕੋਸ਼ਿਸ਼ ਕਰ ਰਹੇ ਸੀ। ਸੋ ਉਸ ਕੇਸ ਦੇ ਵਿੱਚ ਵੀ ਇੱਕ ਵੱਡੀ ਕਾਮਯਾਬੀ ਇਹ ਹੈ ਕਿ ਵੀਡੀਓ ਵਾਇਰਲ ਹੋਣ ਤੋਂ ਸੈਕਿੰਡ ਡੇ, ਦੂਸਰੇ ਦਿਨ ਅਸੀਂ ਉਹ ਬੰਦਿਆਂ ਨੂੰ ਪਕੜ ਲਿਆ ਜੀ। ਸੋ ਉਹਨਾਂ ਤੇ ਐਫ ਆਈ ਆਰ ਨੰਬਰ ਇੱਕ ਸੌ ਨੱਬੇ ਰਜਿਸਟਰ ਕੀਤੀ ਗਈ ਹੈ ਅੰਡਰ ਸੈਕਸ਼ਨ ਤਿੰਨ ਜ਼ੀਰੋ ਤਿੰਨ ਦੋ, ਤਿੰਨ ਇੱਕ ਸੱਤ ਦੋ ਬੀ ਐਨ ਐਸ, ਜੋ ਕਿ ਕੋਰਸਪੋਂਡਿੰਗ ਤਿੰਨ ਸੌ ਉਨਾਸੀ ਤੇ ਚਾਰ ਸੌ ਇਕੀਆਂ ਆਈ ਪੀ ਸੀ ਦੇ ਬਣ ਜਾਂਦੇ ਆ ਜੀ। ਤੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹ ਅਕਿਊਜ਼ਡ ਨੇ ਜੀ ਬਲਕਾਰ ਸਿੰਘ ਤੇ ਆਕਾਸ਼। ਸੋ ਇਹਨਾਂ ਦੋਨਾਂ ਨੇ ਅ, ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਸੋ ਉਸ ਤੋਂ ਫਰਦਰ ਇਨਵੈਸਟੀਗੇਸ਼ਨ ਕਰਦੇ ਸਾਨੂੰ ਇਹ ਪਤਾ ਲੱਗਿਆ ਕਿ ਜਿਹੜੇ ਬੰਦੇ ਕੋਲੇ ਸਮਾਨ ਵੇਚ ਰਹੇ ਸੀ ਉਹਦਾ ਨਾਮ ਹੈਗਾ ਜੀ ਰਾਜਕੁਮਾਰ। ਸੋ ਉਹ ਵੀ ਬੰਦਾ ਅਸੀਂ ਐਪਰੀਹੈਂਡ ਕਰ ਲਿਆ ਹੈਗਾ।